ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਲੈ ਕੇ ਆਏ ਹਾਂ ਬਹੁਤ ਵਧੀਆ ਪਰਿਵਾਰ ਦੇ ਮੁੰਡੇ ਅਤੇ ਕੁੜੀਆਂ ਦੇ ਰਿਸ਼ਤੇ। ਨਵੇਂ ਰਿਸ਼ਤੇ ਦੇਖਣ ਲਈ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਰਿਸ਼ਤਾ ਆਇਆ ਜੀ ਬਠਿੰਡੇ ਜ਼ਿਲ੍ਹੇ ਤੋਂ, ਰਾਮਪੁਰੇ ਦੇ ਕੋਲ ਇੱਕ ਪਿੰਡ ਆ। ਕੁੜੀ ਦੀ ਕਾਸਟ ਜੱਟ ਸਿੱਖ, ਗੋਤ ਸਰਾਂ, ਡੇਟ ਆਫ ਬਰਥ 21 ਫਰਵਰੀ 1995, ਹਾਈਟ 5 ਫੁੱਟ 5 ਇੰਚ, ਸਟੱਡੀ ਬੀਕਾਮ ਕਰੀ ਹੋਈ ਹੈ, ਨਾਲ ਕੰਪਿਊਟਰ ਡਿਪਲੋਮਾ। ਕੁੜੀ ਸਰਕਾਰੀ ਪੇਪਰ ਦੀ ਨਾਲ ਤਿਆਰੀ ਕਰ ਰਹੀ ਹੈ, ਪ੍ਰਾਈਵੇਟ ਜੌਬ ਕਰਦੀ ਹੈ। ਮੁੰਡਾ ਜੀ ਇਹਨਾਂ ਨੂੰ ਵਧੀਆ ਸੋਹਣਾ ਸੁਨੱਖਾ ਹੋਵੇ, ਪ੍ਰਾਈਵੇਟ ਵਧੀਆ ਬਿਜ਼ਨਸ ਹੋਵੇ, ਜ਼ਮੀਨ 15 ਕਿੱਲਿਆਂ ਤੱਕ ਹੋਵੇ, ਚਾਹੇ ਮੁੰਡਾ ਸਰਕਾਰੀ ਜੌਬ ਕਰਦਾ ਹੋਵੇ, ਮੁੰਡੇ ਦਾ ਘਰ-ਬਾਰ ਵਧੀਆ ਬਣਿਆ ਹੋਵੇ, ਮੁੰਡਾ ਨਸ਼ੇ ਪੱਤੇ ਤੋਂ ਦੂਰ ਹੋਵੇ। ਕੁੜੀ ਬਹੁਤ ਸੋਹਣੀ ਸੁਨੱਖੀ, ਉੱਚੀ ਲੰਮੀ ਹੈ। ਜਿਸ ਕਿਸੇ ਪਰਿਵਾਰ ਨਾਲ ਇਹ ਰਿਸ਼ਤਾ ਮੈਚ ਕਰਦਾ, ਉਹ ਸਕਰੀਨ ਤੇ ਦਿੱਤੇ ਨੰਬਰ ਤੇ ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਆਇਆ ਜੀ ਸ਼੍ਰੀ ਮੁਕਤਸਰ ਸਾਹਿਬ ਤੋਂ। ਕੁੜੀ ਦੀ ਕਾਸਟ ਜੱਟ ਸਿੱਖ, ਗੋਤ ਭਿੰਡਰ, ਬੋਰਨ 1993, ਹਾਈਟ 5 ਫੁੱਟ 6 ਇੰਚ, ਸਟੱਡੀ ਪਲੱਸ 2 ਪਾਸ ਕਰਕੇ ETT, NTT, DCA computer, ITI ਸਿਲਾਈ ਕਢਾਈ ਦਾ ਕੋਰਸ। ਕੁੜੀ ਪ੍ਰਾਈਵੇਟ ਟੀਚਰ ਲੱਗੀ ਹੋਈ ਹੈ। ਡਿਵੋਰਸ ਹੋਇਆ ਹੋਇਆ 20 ਦਿਨਾਂ ਬਾਅਦ। ਪਰਿਵਾਰ 'ਚ ਮਾਤਾ ਪਿਤਾ ਹੈਗੇ, ਫਾਦਰ ਸਾਹਿਬ ਗਵਰਨਮੈਂਟ ਜੌਬ ਤੋਂ ਰਿਟਾਇਰ ਨੇ, ਮਾਤਾ ਜੀ ਪ੍ਰਾਈਵੇਟ ਟੀਚਰ ਨੇ। ਦੋ ਭਰਾ ਮੈਰਿਡ ਆ, ਸਿਸਟਰ ਵੀ ਮੈਰਿਡ ਆ ਜੀ। ਮੁੰਡਾ ਜੀ ਇਹਨਾਂ ਨੂੰ ਜ਼ਮੀਨ 5 ਕਿੱਲੇ ਤੱਕ ਆਉਂਦੀ ਹੋਵੇ, ਵਧੀਆ ਸੋਹਣਾ ਸੁਨੱਖਾ ਹੋਵੇ, ਘਰ-ਬਾਰ ਵਧੀਆ ਬਣਿਆ ਹੋਵੇ ਜੀ। ਜਿਸ ਕਿਸੇ ਪਰਿਵਾਰ ਨਾਲ ਇਹ ਰਿਸ਼ਤਾ ਮੈਚ ਕਰਦਾ, ਉਹ ਸੰਪਰਕ ਕਰਨ ਸਕਰੀਨ ਤੇ ਦਿੱਤੇ ਹੋਏ ਨੰਬਰ ਤੇ। ਅਗਲਾ ਰਿਸ਼ਤਾ ਆਇਆ ਜੀ ਸ਼੍ਰੀ ਮੁਕਤਸਰ ਸਾਹਿਬ ਤੋਂ ਹੀ ਹੈਗਾ। ਕੁੜੀ ਦੀ ਕਾਸਟ ਜੱਟ ਸਿੱਖ, ਗੋਤ ਕਰਵਾਸੜਾ, date of birth 1990, height 5 foot 2 inch, study MA, BEd, TET clear ਹੈ, ਨੈਟ ਵੀ ਕਲੀਅਰ ਹੈ, M lab, B lab laboratory ਦਾ ਕੋਰਸ ਕੀਤਾ ਹੋਇਆ। ਲੜਕੀ ਲੈਬੋਰਟਰੀ 'ਚ ਟੀਚਰ ਲੱਗੀ ਹੈ ਸਰਕਾਰੀ, 3 ਸਾਲ ਹੋ ਗਏ ਲੱਗਿਆ ਨੂੰ, ਹਜੇ ਡਿਊਟੀ ਪ੍ਰੋਬੇਸ਼ਨ 'ਚ ਚੱਲ ਰਹੀ ਹੈ। ਪਰਿਵਾਰ 'ਚ ਮਾਤਾ ਪਿਤਾ, ਦੋ ਭੈਣ ਤੇ ਇੱਕ ਭਰਾ ਹੈਗਾ। ਇਹ ਵੱਡੀ ਕੁੜੀ ਲਈ ਰਿਸ਼ਤਾ ਹੈਗਾ। ਮੁੰਡਾ ਚਾਹੀਦਾ, ਮੁੰਡਾ ਸਰਕਾਰੀ ਜੌਬ ਕਰਦਾ ਹੋਵੇ ਜਾਂ ਫਿਰ ਚੰਡੀਗੜ੍ਹ, ਮੋਹਾਲੀ ਸ਼ਹਿਰ ਵਿੱਚ ਆਪਣਾ ਬਿਜ਼ਨਸ ਹੋਵੇ। ਮੁੰਡੇ ਨੂੰ ਜ਼ਮੀਨ 15 ਤੋਂ 20 ਕਿੱਲੇ ਤੱਕ ਹੋਵੇ। ਲੜਕੀ ਦੇ ਫਾਦਰ ਸਾਹਿਬ ਖੇਤੀਬਾੜੀ ਕਰਦੇ ਨੇ। ਮੁੰਡਾ ਵਧੀਆ ਸੋਹਣਾ ਸੁਨੱਖਾ ਅਤੇ ਪੜ੍ਹਿਆ ਲਿਖਿਆ ਹੋਵੇ। ਕੁੜੀ ਵਧੀਆ ਸੋਹਣੀ ਸੁਨੱਖੀ ਹੈ। ਜਿਸ ਕਿਸੇ ਨੂੰ ਇਹ ਰਿਸ਼ਤਾ ਪਸੰਦ ਆਉਂਦਾ, ਉਹ ਸਕਰੀਨ ਤੇ ਦਿੱਤੇ ਨੰਬਰ ਤੇ ਸੰਪਰਕ ਕਰਕੇ ਇਸ ਰਿਸ਼ਤੇ ਦੀ ਹੋਰ ਜਾਣਕਾਰੀ ਲੈ ਸਕਦੇ ਨੇ। ਅਗਲਾ ਰਿਸ਼ਤਾ ਆਇਆ ਜੀ ਬਰਨਾਲੇ ਜ਼ਿਲ੍ਹੇ ਤੋਂ, ਪਿੰਡ ਚੁੰਗਾ। ਮੁੰਡੇ ਦੀ ਕਾਸਟ ਜੱਟ ਸਿੱਖ, ਗੋਤ ਵੜੈਚ, ਏਜ 30 ਸਾਲ, ਹਾਈਟ 6 ਫੁੱਟ 2 inch, study 10th pass, job Indo Canadian bus driver, salary 30,000 ਹੈ ਜੀ। ਫੈਮਿਲੀ ਚ ਮੋਮ, ਡੈਡ, ਸਿਸਟਰ ਆ ਗਏ, ਵਨ ਸਿਸਟਰ ਮੈਰਿਡ ਆ।
ਵਨ ਜਰਮਨੀ 'ਚ ਹੈ ਜੀ। ਪ੍ਰਾਪਰਟੀ 1 ਕਿੱਲਾ ਹੈਗਾ, ਸਿਟੀ ਬਰਨਾਲਾ ਗੀ। ਮੁੰਡਾ ਅਨਮੈਰਿਡ ਆ, ਘਰ-ਬਾਰ ਵੀ ਵਧੀਆ ਬਣਿਆ। ਮੁੰਡਾ ਜੀ ਵਧੀਆ ਸੋਹਣਾ ਸੁਨੱਖਾ ਗਾ। ਕੁੜੀ ਦਾ ਚਾਹੇ ਡਿਵੋਰਸ ਹੋਇਆ ਹੋਵੇ ਜਾਂ ਫਿਰ ਕੁੜੀ ਅਨਮੈਰਿਡ ਹੋਵੇ, ਕੁੜੀ ਵਧੀਆ ਸਿਆਣੀ ਤੇ ਸਮਝਦਾਰ ਹੋਵੇ, 10 ਤੱਕ ਜ਼ਰੂਰ ਪੜ੍ਹੀ ਹੋਵੇ ਜੀ। ਲੜਕੀ ਦੀ ਕਾਸਟ ਜੱਟ ਸਿੱਖ ਹੋਵੇ, ਚਾਹੇ ਕੁੜੀ ਗਰੀਬ ਘਰ ਦੀ ਹੋਵੇ, ਡਿਮਾਂਡ ਕੋਈ ਨਹੀਂ। ਜਿਸ ਕਿਸੇ ਨੂੰ ਇਹ ਰਿਸ਼ਤਾ ਪਸੰਦ ਆਉਂਦਾ, ਇਹਨਾਂ ਦੇ ਦਿੱਤੇ ਇਸ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ, +491 468 218 726 9। ਅਗਲਾ ਰਿਸ਼ਤਾ ਆਇਆ ਜੀ ਮੋਗੇ ਤੋਂ। ਮੁੰਡੇ ਦੀ ਕਾਸਟ ਜੱਟ ਸਿੱਖ, ਗੋਤ ਖਹਿਰਾ, date of birth 2 May 1999, height 5 foot 8 inch, education BA degree in computer engineering, working as kitchen cabinets in Australia in Abbotsford, sister in Winnipeg. ਉਹ ਮੈਰਿਡ ਆ। Father mother live in Abbotsford. Sorry family Canada ਚ ਪੀਆਰ ਆ। ਮੁੰਡਾ ਜੀ ਸੈਲਰੀ ਮਹੀਨੇ ਦੀ 3 ਲੱਖ ਵਾਂਗੂ ਕਮਾ ਰਿਹਾ ਹੈਗਾ। ਫਾਦਰ ਸਾਹਿਬ, ਮਦਰ ਵੀ ਦੋਵੇਂ ਜੋਬ ਕਰਦੇ ਨੇ। ਆਪਣਾ ਘਰ-ਬਾਰ ਬਣਿਆ ਹੋਇਆ ਜੀ ਕੈਨੇਡਾ 'ਚ। ਮੁੰਡੇ ਨੂੰ ਜ਼ਮੀਨ ਜੀ ਨਾਲ 2 ਕਿੱਲੇ ਆਉਂਦੀ ਹੈ ਪੰਜਾਬ ਤੋਂ। ਪੰਜਾਬ ਵੀ ਇਹਨਾਂ ਦਾ ਵਧੀਆ ਘਰ-ਬਾਰ ਬਣਿਆ ਹੋਇਆ। ਮੁੰਡਾ ਸੋਹਣਾ ਸੁਨੱਖਾ ਹੈਗਾ ਜੀ, ਪੱਗ ਵੀ ਬੰਨ੍ਹਦਾ ਹੈਗਾ। ਕੁੜੀ ਦਾ ਰਿਸ਼ਤਾ ਚਾਹੀਦਾ, ਕੁੜੀ ਚਾਹੇ ਕੈਨੇਡਾ ਦੀ ਪੀਆਰ ਹੋਵੇ ਜਾਂ ਫਿਰ ਵਰਕ ਪਰਮਿਟ ਤੇ ਹੋਵੇ, ਕੁੜੀ ਵਧੀਆ ਸੋਹਣੀ ਸੁਨੱਖੀ ਜੀ। ਜੇਕਰ ਲੜਕੀ ਇੰਡੀਆ ਤੋਂ ਆ ਤਾਂ ਵੀ ਇਹ ਰਿਸ਼ਤਾ ਲੈ ਲੈਣਗੇ, ਲੜਕੀ ਦੀ ਸਟੱਡੀ ਵਧੀਆ ਕੀਤੀ ਹੋਵੇ। ਜਿਸ ਕਿਸੇ ਨੂੰ ਇਹ ਰਿਸ਼ਤਾ ਪਸੰਦ ਆਉਂਦਾ, ਉਹ ਸਾਡੇ ਨਾਲ ਸਕਰੀਨ ਤੇ ਦਿੱਤੇ ਨੰਬਰ ਤੇ ਸੰਪਰਕ ਕਰ ਸਕਦੇ ਹੋ। ਇਹ ਰਿਸ਼ਤੇ ਪੀਆਰ ਮੁੰਡਿਆਂ ਦੇ ਆ ਜੀ ਸਾਡੇ ਕੋਲ ਤਿੰਨੇ ਲਾਸਟ ਵਾਲੇ। ਅਗਲਾ ਜ਼ਿਲ੍ਹਾ ਹੈ ਜੀ ਪਟਿਆਲਾ। ਲੜਕੇ ਦਾ ਰਿਹਾਇਸ਼ ਪਟਿਆਲੇ ਜ਼ਿਲ੍ਹੇ ਤੋਂ ਹੀ ਹੈ ਜੀ ਇਹ ਰਿਸ਼ਤਾ। ਮੁੰਡੇ ਦੀ ਕਾਸਟ ਜੱਟ ਸਿੱਖ ਆ, ਗੋਤ ਬੈਂਸ, date of birth 1997, height 5 foot 7 inch, study plus 2 ਕਰਕੇ ਫਾਈਨ ਲਾਅ ਆਰਟਸ ਕੈਨੇਡਾ ਜਾ ਕੇ ਸਟੱਡੀ ਕੀਤੀ ਹੈਗੀ। ਪਰਿਵਾਰ 'ਚ ਮਾਤਾ ਪਿਤਾ ਅਤੇ ਦਾਦੀ ਜੀ ਨੇ। ਮੁੰਡਾ ਕੱਲਾ ਕੱਲਾ ਹੈਗਾ ਜੀ ਘਰਦਿਆਂ ਦਾ। ਜ਼ਮੀਨ ਵੀ ਮੁੰਡੇ ਨੂੰ 7 ਕਿੱਲੇ ਆਉਂਦੀ ਹੈ। 1.5 ਕਰੋੜ ਦੀ ਸ਼ਹਿਰੀ ਪ੍ਰਾਪਰਟੀ ਹੈ। ਘਰ-ਬਾਰ ਵੀ ਬਹੁਤ ਸੋਹਣਾ ਬਣਿਆ ਹੈਗਾ। ਇਹ ਲੜਕਾ ਕੈਨੇਡਾ 'ਚ ਵਰਕ ਪਰਮਿਟ ਤੇ ਹੈ। ਕੁੜੀ ਦਾ ਰਿਸ਼ਤਾ ਚਾਹੀਦਾ, ਕੁੜੀ ਕੈਨੇਡਾ 'ਚ ਪੀਆਰ ਹੋਵੇ ਜਾਂ ਫਿਰ ਵਰਕ ਪਰਮਿਟ ਤੇ। ਮੁੰਡਾ ਸਰਦਾਰ ਆ, ਪੱਗ ਬੰਨ੍ਹਦਾ ਹੈਗਾ, ਨਸ਼ੇ ਪੱਤੇ ਤੋਂ ਰਹਿਤ ਆ। ਫਾਦਰ ਸਾਹਿਬ ਦਾ ਪ੍ਰਾਪਰਟੀ ਦਾ ਕੰਮ ਕਰਦੇ ਨੇ, ਖੇਤੀਬਾੜੀ ਸਾਰੀ ਠੇਕੇ ਠੇਕੇ ਤੇ ਦਿੰਦੇ ਨੇ। ਬਹੁਤ ਵਧੀਆ ਪਰਿਵਾਰ ਦਾ ਨੇਚਰ ਹੈ ਜੀ। ਜਿਸ ਕਿਸੇ ਨੂੰ ਇਹ ਰਿਸ਼ਤਾ ਪਸੰਦ ਆਉਂਦਾ, ਉਹ ਸਕਰੀਨ ਤੇ ਦਿੱਤੇ ਨੰਬਰ ਤੇ ਸਾਡੇ ਨਾਲ ਸੰਪਰਕ ਕਰਕੇ ਇਸ ਰਿਸ਼ਤੇ ਦਾ ਹੋਰ ਇਨਫੋਰਮੇਸ਼ਨ ਲੈ ਸਕਦੇ ਹੋ। ਅਗਲਾ ਰਿਸ਼ਤਾ ਆਇਆ ਜੀ ਖੰਨੇ ਤੋਂ। ਮੁੰਡੇ ਦੀ ਕਾਸਟ ਜੱਟ ਸਿੱਖ, ਗੋਤ ਗਿੱਲ, ਡੇਟ ਆਫ ਬਰਥ 20 October 1990, height Height 5 foot 5 foot 8.5 inch, qualification plus 2, Sacred Heart Convent School, Sarabha Nagar, Ludhiana, BTech electrical from PTU, 2 ਸਾਲ PG diploma supply chain the management, Humber College, Brampton, Ontario in Canada, permanent residence in Canada. Family background: father retire from Punjab government service, mother housewife ਆ। ਸਿਬਲਿੰਗ ਚ younger brother also PR Canada, urban property in Khanna. ਕੁੜੀ ਦਾ ਰਿਸ਼ਤਾ ਚਾਹੀਦਾ, ਕੁੜੀ ਕੈਨੇਡਾ ਚ ਪੀਆਰ ਹੋਵੇ ਜਾਂ ਫਿਰ ਵਰਕ ਪਰਮਿਟ ਤੇ। ਕੁੜੀ ਦੀ ਸਟੱਡੀ ਇੰਡੀਆ ਚ ਪੋਸਟ ਗ੍ਰੈਜੂਏਸ਼ਨ ਜਾਂ ਫਿਰ ਬੀਐਸਸੀ ਨਰਸਿੰਗ ਤੋਂ ਕੀਤੀ ਹੋਵੇ। ਕੁੜੀ ਵਧੀਆ ਸੋਹਣੀ ਸੁਨੱਖੀ ਹੋਵੇ, ਮੁੰਡਾ ਵਧੀਆ ਸੋਹਣਾ ਸੁਨੱਖਾ ਹੈਗਾ ਜੀ, ਘਰ-ਬਾਰ ਵੀ ਬਹੁਤ ਵਧੀਆ ਬਣਿਆ ਹੋਇਆ ਹੈਗਾ। ਆਪਣੀ ਇਹਨਾਂ ਦੀ ਅਲੱਗ ਤੋਂ ਪ੍ਰਾਪਰਟੀ ਵੀ ਬਹੁਤ ਵਧੀਆ ਬਣੀ ਹੋਈ ਹੈ। ਜਿਸ ਕਿਸੇ ਨਾਲ ਇਹ ਤਿੰਨ ਰਿਸ਼ਤੇ ਕੈਨੇਡਾ ਦੇ ਪੀਆਰ ਮੈਚ ਕਰਦੇ ਆ, ਉਹ ਸਾਡੇ ਨਾਲ ਸਕਰੀਨ ਤੇ ਦਿੱਤੇ ਨੰਬਰ ਤੇ ਸੰਪਰਕ ਕਰਕੇ ਇਸ ਰਿਸ਼ਤਿਆਂ ਦੀਆਂ ਹੋਰ ਜਾਣਕਾਰੀ ਲੈ ਸਕਦੇ ਹੋ। ਧੰਨਵਾਦ ਜੀ।